ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ?
ਸਰ, ਮੈਂ ਹਲਕਾ ਕੋਆਰਡੀਨੇਟਰ ਬੱਸੀ ਪਠਾਣਾ।
ਧੰਨ ਭਾਗ ਜੀ, ਅੱਜ ਸਾਨੂੰ ਕਲੋਜ਼ ਤੋਂ ਦੇਖਿਆ।
ਜੀ ਜੀ ਜੀ, ਧੰਨਵਾਦ ਜੀ, ਧੰਨਵਾਦ। ਅੱਛਾ ਜੀ, ਇੱਧਰ ਆਈਏ। ਹਾਂ,
ਹਾਂਜੀ।
ਕਿਵੇਂ ਲੱਗ ਰਿਹਾ?
ਭਾਈ ਦੇਖਿਓ ਮਾੜਾ ਜਿਹਾ।
ਅੱਛਾ ਅੱਛਾ ਅੱਛਾ। ਸਤਿ ਸ਼੍ਰੀ ਅਕਾਲ। ਕਿ ਕਿਵੇਂ ਚੱਲ ਰਿਹਾ ਕੰਮ?
ਕੰਮ ਬਹੁਤ ਵਧੀਆ ਚੱਲ ਰਿਹਾ, ਕੰਮ ਬਹੁਤ ਵਧੀਆ ਚੱਲ ਰਿਹਾ, ਕੋਈ ਦਿੱਕਤ ਨਹੀਂ ਆ ਰਹੀ, ਕੋਈ ਦਿੱਕਤ ਨਹੀਂ ਆ ਰਹੀ।
ਹੈ ਕੋਈ ਨਹੀਂ ਨਹੀਂ ਨਮੀ ਨੂੰ ਵੀ ਕਿਤੇ
ਨਮੀ ਦੇਖੀ ਦੇਖੀ ਹੋਈ ਹੈ ਵੈਸੇ, ਮਾਲ ਸਾਰਾ ਬਿਲਕੁਲ ਕੁਆਲਿਟੀ ਬਹੁਤ ਵਧੀਆ ਆ ਰਿਹਾ।
ਕਿੰਨੇ ਪਰਸੈਂਟ ਦਾ ਮੋਇਸਚਰ ਦਾ ਹੈ?
ਇਹ ਆਪਣਾ ਕਿੰਨੇ ਸੋਲਾਂ ਕੁ ਹੋਏਗਾ
ਸੋਲਾਂ ਕੁ ਤਾਂ ਚੱਲੂਗਾ
ਚੱਲਦਾ ਹੀ ਚੱਲਦਾ, ਸਤਾਰਾਂ
ਪਰ ਸਤਾਰਾਂ ਤੱਕ ਹੈ ਜੀ, ਸਤਾਰਾਂ
ਹੈ,
ਤੱਕ ਆ ਜੀ,
ਤੱਕ, ਸਤਾਰਾਂ ਤੱਕ ਹੈ ਜੀ।
ਸਤਾਰਾਂ ਚ।
ਸਤਾਰਾਂ ਤੱਕ ਹੈਗਾ ਜੀ।
ਹਾਂ, ਸੋਲਾਂ ਚੱਲ।
ਕੁਆਲਿਟੀ ਵੀ, ਲਿਫਟਿੰਗ ਬਹੁਤ ਵਧੀਆ ਜੀ, ਕੋਈ ਦਿੱਕਤ ਨਹੀਂ ਹੈ।
ਲਿਫਟਿੰਗ ਕਿਵੇਂ? ਕੌਣ ਹੈ ਡੀਸੀ ਸਾਹਿਬ ਆਪਣੇ?
ਮੈਡਮ ਡੀ ਸੀ
ਹੂੰ ਕੋਈ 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 ਕੱਟ ਕੁੱਟ ਤਾਂ ਨਹੀਂ ਲੱਗਦੀ ਆ
ਨਾ ਜੀ ਨਾ ਨਾ, ਕੋਈ ਕੱਟ ਨਹੀਂ ਹੈ ਜੀ।
ਕੋਈ ਕੱਟ ਨਹੀਂ, ਕੋਈ ਕੱਟ ਨਹੀਂ,
ਅਸੀਂ ਬੁਲਾ ਕੇ ਕਹਿ ਦਿੱਤਾ, ਮੈਂ paddy ਆੜ੍ਹਤੀ ਫਤਿਹਗੜ੍ਹ ਸਾਹਿਬ ਜੀ ਵੀ ਕੋਈ ਕੱਟ ਨਹੀਂ, ਕੋਈ ਕੁਛ ਨਹੀਂ, ਪਹਿਲੇ ਸਾਲ।
ਹਾਂਜੀ, ਦੇਖੋ, ਅਸੀਂ ਤੁਹਾਨੂੰ ਬਿਲਕੁਲ ਤੰਗ ਨਹੀਂ ਕਰਦੇ, ਨਾ ਕੋਈ ਤੁਹਾਡੇ ਤੋਂ ਕੋਈ ਪੋਲੀਟੀਕਲ ਫੰਡ ਲਈਏ, ਨਾ ਰੈਲੀ ਵਾਸਤੇ ਪੈਸੇ ਲਈਏ, ਨਾ, ਪਰ ਤੁਸੀਂ ਘੱਟੋ ਘੱਟ ਹੈ ਮਤਲਬ ਇਸ ਵਕਤ ਸਾਥ ਦੇਣ ਦੀ ਲੋੜ ਹੈ।
ਬਿਲਕੁਲ ਮਾਨ ਸਾਹਿਬ, ਤੁਹਾਡਾ ਇੰਨਾ ਸਤਿਕਾਰ ਹੈ, ਜ਼ਿਮੀਦਾਰ ਦਿਨ ਚ ਆ ਕੇ ਅੱਗੇ ਸਾਡੀ ਦੁਕਾਨਾਂ 'ਚ ਪ੍ਰੋਬਲਮ ਦਿੱਤੇ, ਉਹ ਕਹਿੰਦੇ ਦਿਨ ਦੀ ਲਾਈਟ ਆ, ਅਸੀਂ ਛੇਤੀ ਜਾਣਾ, ਅੱਗੇ ਰਾਤ ਦੀ ਹੁੰਦੀ ਸੀ।
ਬਹੁਤ ਵਧੀਆ ਜੀ।
ਹਾਂ, ਨਹੀਂ ਨਹੀਂ,
ਨਾਲੇ ਸਾਡੇ ਮੈਡਮ ਡੀਸੀ ਇਹਦਾ ਫੂਡ ਸਪਲਾਈ 'ਚ ਵੀ ਰਹੇ ਇਹਨੂੰ ਸਭ ਕੁਝ ਪਤਾ, ਪਹਿਲਾਂ ਰਹੇ ਜੀ।
ਹਾਂਜੀ ਹਾਂ। ਤੇ ਤੇ ਉੱਥੇ ਤਾਂ ਸਪੇਸ ਹੈਗੀ ਹੈ ਨਾ?
ਸਪੇਸ ਲੱਗ ਰਿਹਾ, ਮਾਲ ਲੱਗ ਰਿਹਾ।
ਛੈਲਰ 'ਚ ਲੱਗ ਰਿਹਾ ਜੀ ਮਾਲ।
ਇਹ ਹਾਲ ਹੈ ਜੀ, ਸ਼ਹਿਰ ਹੁਣ ਤਾਂ ਕਹਿੰਦਾ ਮਾਲ ਚੁਕਾਓ ਸਾਨੂੰ, ਅਸੀਂ ਬਸ ਆਪ ਰੇਟ ਭੇਜਦੇ ਆ, ਉਹ ਕਹਿੰਦਾ ਗੱਡੀ ਆ ਰਹੀ ਹੈ, ਮਾਲ ਭੇਜੋ।
ਹੂੰ
ਇਹ ਪੋਜੀਸ਼ਨ ਆ, ਕੋਈ ਦਿੱਕਤ ਨਹੀਂ ਹੈ, ਪੇਮੈਂਟ ਵਧੀਆ, ਕੋਈ ਦਿੱਕਤ ਨਹੀਂ, ਪੇਮੈਂਟ ਵਧੀਆ ਆ ਰਹੀ ਆ, ਬਹੁਤ ਵਧੀਆ ਪੇਮੈਂਟ।
ਬਸ ਬੱਸੀ ਪਠਾਣਾ ਚ ਮਤਲਬ ਕੋਈ ਲੇਟ ਪੇਮੈਂਟ ਹੀ ਵੀ
ਸਾਡੇ ਦਾ ਫਤਿਹਗੜ੍ਹ ਜ਼ਿਲ੍ਹੇ 'ਚ ਸਾਰਾ ਵਧੀਆ ਚੱਲ ਰਿਹਾ ਜੀ ਫਸਟ ਕਲਾਸ।
ਅੱਛਾ ਜੀ।
ਹਾਂਜੀ, ਪੇਮੈਂਟ ਵਧੀਆ ਹੋ ਰਹੀ ਆ। ਇੱਕ ਸਾਡੀ ਆੜ੍ਹਤ ਵਾਲਾ ਜ਼ਰੂਰ ਕਰ ਦਿਓ ਤੁਸੀਂ, ਉਦੋਂ ਤੁਸੀਂ ਕਿਹਾ ਤਾਂ ਕਰ ਦੋ, ਉਦੋਂ ਮੀਟਿੰਗ 'ਚ ਗਏ ਸੀ।
ਉਹ ਤਾਂ ਮੈਂ ਦੇਖੋ, ਮੈਂ ਤਾਂ ਉਹਨਾਂ ਕੋਲ ਗਿਆ, ਦੇਖੋ ਆਪਣਾ ਉਹ ਸੰਤਾਲੀ ਰੁਪਏ ਵਾਲਾ ਜਿਹੜਾ ਸ਼ਹਿਰ,
ਹਾਂਜੀ ਹਾਂਜੀ ਹਾਂ।
ਉਹ ਹਾਂ ਜੀ ਹਾਂ, ਉਹ ਕਰਾਓ, ਉਹ ਕਰਾਓ ਜੀ।
ਮੈਂ ਤਾਂ ਉਹਨਾਂ ਨੂੰ ਕਹਿਣਾ ਵੀ ਤੁਸੀਂ ਕਰ ਦੋ ਯਾਰ, ਇਹ ਉਹਨਾਂ ਨੇ ਕਰਨਾ।
ਦੇਖੋ ਆੜ੍ਹਤੀ ਬਹੁਤ ਉਹ ਕਰਦਾ, ਜ਼ਿੰਮੇਵਾਰੀ ਬਹੁਤ ਹੈ ਪਰ।
ਮੈਂ ਤਾਂ ਤੁਹਾਡੇ ਤੁਹਾਡੇ ਤੋਂ ਬਿਨਾਂ ਵੀ ਜਾਇਆ ਇਸ ਨੂੰ।
ਹਾਂਜੀ ਠੀਕ ਆ ਜੀ। ਉਦੋਂ ਮੀਟਿੰਗ 'ਚ ਗਏ ਸੀ ਚੰਡੀਗੜ੍ਹ, ਤੁਸੀਂ ਗਏ ਵੀ
ਹਾਂ ਹਾਂ ਹਾਂ।
ਇੱਕ ਤਾਂ ਸਰ ਸਾਡਾ ਸਾਡਾ ਉੱਥੇ ਮਸਲਾ ਹੈ, ਮੰਡੀ ਦਾ, ਬਸੀ ਮੰਡੀ ਸਾਡੇ ਦੋ ਹਜ਼ਾਰ ਬਾਰਾਂ ਚ ਪਲਾਟ ਅਲਾਟ ਹੋਇਆ ਸੀ ਮੰਡੀ ਬੋਰਡ ਵੱਲੋਂ।
ਹੂੰ ਹੂੰ
ਉਹ ਮੰਡੀ ਬੋਰਡ ਨੇ ਅਸੀਂ ਸਾਰੇ ਪੈਸੇ ਆਪਣੇ ਭਰੇ ਹੋਏ ਨੇ ਜੀ।
ਹੂੰ
ਮੰਡੀ ਬੋਰਡ ਨੇ ਬਾਰਾਂ ਬਾਰਾਂ ਲੱਖ ਰੁਪਏ ਮਤਲਬ ਕਿ ਨਾਨ ਕੰਸਟਰਕਸ਼ਨ ਕਰਕੇ ਪਾਤੇ ਸੀ, ਇੱਕ ਵਿਆਜ ਪਾ ਕੇ ਤੁਸੀਂ ਬਣਾਏ ਨਹੀਂ ਇੰਨੀ ਦੇਰ। ਅਸੀਂ ਚਾਹੁੰਦੇ ਸਾਡਾ ਮਸਲਾ ਹੱਲ ਕਰਕੇ ਅਸੀਂ ਪੈਸੇ ਭਰਤੇ ਸਾਰੇ।
ਕੋਈ ਨੂੰ ਕੋਈ ਓ ਟੀ ਐਸ ਵਗੈਰਾ ਲੈ ਆਵਾਂਗੇ, one time settlement ਕਰ ਵੀ ਪਰੇ ਨਵੇੜੋ ਪੁਰਾਣਾ ਹਿਸਾਬ ਤੇ।
ਹਾਂਜੀ ਹਾਂ, one time settlement, ਹਾਂਜੀ, ਤਾਂ ਕਿ ਤਾਂ ਕਿ ਆੜ੍ਹਤੀ ਸਾਰੇ ਆਪਣਾ ਬਣਾ ਕੇ ਨਾ, ਮਤਲਬ ਕਿ ਦੁਕਾਨਾਂ ਬਣਾ ਕੇ ਇੱਥੇ ਆ ਜਾਵੇ। ਅਸੀਂ ਹੁਣ ਪੁਰਾਣੀ ਮੰਡੀ 'ਚ ਬੈਠੇ ਹਾਂ, ਉਦੋਂ ਮੀਟਿੰਗ ਵੀ ਗੱਲ ਹੋਈ ਅਸੀਂ,
ਉਦੋਂ ਸੀਐਮ ਸਾਹਿਬ ਮੀਟਿੰਗ 'ਚ ਵੀ ਹੋਇਆ ਇਹ ਗੱਲ, ਜਿਹੜੇ ਮੀਟਿੰਗ 'ਚ ਉਹ
ਹਾਂ, ਮੈਨੂੰ ਪਤਾ ਹੈ,
ਹਾਂ ਥੋੜੀ ਮੀਟਿੰਗ ਵੀ ਗੱਲ ਹੋਈ ਹੈ।
ਮੁੱਦਾ ਰੱਖਿਆ ਸੀ, ਨਹੀਂ ਮੁੱਦਾ
ਉਹ ਕਰ ਲਾਂਗੇ ਆਪਾਂ ਦੁਬਾਰੇ ਦੁਬਾਰੇ ਮੀਟਿੰਗ ਕਰ।
ਇਹ ਮਸਲਾ ਹੱਲ ਕਰਵਾਓ ਸਾਡਾ, ਬਹੁਤ ਮਤਲਬ ਕਿ ਬੜੀ ਦਿੱਕਤ ਆ ਰਹੀ ਹੈ।
ਰੱਖਿਆ ਸੀ ਉਦੋਂ ਸਾਡੇ।
ਤੇ ਹੁਣ ਆਹ ਕਦੋਂ ਚੱਕਿਆ ਜਾਊਗਾ ਬੋਰੀਆਂ ਜਿਹੜੀਆਂ?
ਤਾਂ ਲੱਗੇ ਹੋਏ ਨੇ ਜੀ।
ਅੱਛਾ, ਕਦੀ ਇਹ ਨਹੀਂ ਲੱਗੇ
ਹੋ ਰਹੀ ਨਾ।
ਚੰਗੀ ਗੱਲ ਕਰ ਗੁਣੀਆਂ ਮਾਰ। ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਚੱਲ ਰਿਹਾ? ਕੋਈ ਮੋਇਸਚਰ ਮੋਇਸਚਰ ਦੀ ਪਰ ਆ ਜਾਓ, ਆ ਜਾਓ, ਆ ਜਾਓ। ਮੋਇਸਚਰ ਮੋਇਸਚਰ ਦੀ ਕੋਈ ਦਿੱਕਤ ਨਹੀਂ?
ਆ ਜਾਓ। ਠੀਕ ਹੈ ਜੀ।
ਹਾਂ, ਅੱਛਾ, ਹਾਂ, ਹੁਣ ਤਾਂ
ਜੀ, ਹੁਣ ਤਾਂ ਮੌਸਮ ਠੀਕ ਹੋ ਗਿਆ ਜੀ ਸਾਰਾ ਕੁਝ।
ਆਹ ਤਾਂ ਸੁੱਕੀ ਹੈ, ਆਹ ਤਾਂ ਸੁੱਕੀ ਹੈ।
ਹਾਂਜੀ, ਸੁੱਕੀ ਹੈ ਜੀ।
ਇਹ ਤਾਂ ਸੁੱਕੀ ਹੈ।
ਝਾੜ ਬਹੁਤ ਘੱਟ ਆ ਜੀ ਐਤਕੀ।
ਝਾੜ ਐਤਕੀ ਘਟ ਗਿਆ ਮੌਸਮ ਨੇ।
ਝਾੜ ਤਾਂ ਇੰਨਾ ਘਟ ਗਿਆ ਜੀ, ਸਾਡੇ ਸਰਹੰਦ ਮੰਡੀ 'ਚ ਬਾਈ ਲੱਖ ਕੱਟਾ ਆਉਂਦਾ, ਸਾਢੇ ਦਸ ਆਇਆ ਹਾਲ ਤੱਕ। ਇਹ ਮੰਡੀ 'ਚ ਵੀ ਘੱਟ ਆ, ਵੀ ਘੱਟ ਆ, ਸਾਰੀਆਂ ਮੰਡੀਆਂ 'ਚ ਘਟ ਗਿਆ ਜੀ।
ਸਾਢੇ ਪੰਜ ਲੱਖ ਰੁਪਏ, ਪੰਜ ਲੱਖ ਰੁਪਏ, ਅੱਗੇ ਗਿਆਰਾਂ ਲੱਖ ਝਾੜ ਘਟ ਗਿਆ ਜੀ।
ਮੌਸਮ ਨੇ ਐਤਕੀ ਕਰਵਟ ਲੈ ਲਈ। ਨਹੀਂ ਨਹੀਂ, ਕੋਈ ਨਹੀਂ, ਕਰਾਂਗੇ ਕਰਾਂਗੇ।
ਬਸ ਨਹੀਂ ਮਿਹਰਬਾਨੀ।
ਬਸ ਸਾਡੇ ਤਾਂ ਕਿਸਾਨਾਂ ਦੀ ਥੋੜ੍ਹਾ ਜਿਹਾ ਮੋਇਸਚਰ ਵਾਲਾ ਜੀ, ਮਤਲਬ ਕਿ ਕੁਆਲਿਟੀ ਘਟਣ ਨਾਲ ਥੋੜ੍ਹਾ ਬਹੁਤ।
ਨਹੀਂ, ਅਸੀਂ ਤਾਂ ਉਹਨਾਂ ਨੂੰ ਇਹ ਵੀ ਕਿਹਾ, ਉਹਨਾਂ ਦੀ ਟੀਮ ਆਈ ਸੀਗੀ।
ਹਾਂਜੀ।
ਅਸੀਂ ਉਹਨਾਂ ਨੂੰ ਭੇਜੇ ਸੀਗੇ ਵੀ ਜਦੋਂ ਵੀ ਇਸ ਮਾਹੌਲ 'ਚ ਸਾਨੂੰ ਮੋਇਸਚਰ ਤੁਹਾਡੇ ਮੁਤਾਬਕ ਰੱਖਣਾ ਔਖਾ ਹੈ, ਥੋੜਾ ਸਾਨੂੰ ਵਧਾਓ।
ਠੀਕ ਹੈ। ਬਿਲਕੁਲ।
ਵੀਹ ਬਾਈ ਕਰ ਵੀਹ ਬਾਈ, ਬਾਈ ਕਿਹਾ ਸੀ ਵੀ, ਕਿਉਂਕਿ ਹੁਣ ਤਰੇਲ ਪੈਣ ਲੱਗ ਗਈ।
ਵੀਹ ਬਾਈ, ਵੀਹ ਕਰ ਤਾਂ ਬਹੁਤ ਹੈ ਜੀ। ਵੀਹ ਬਹੁਤ। ਠੀਕ ਹੈ।
ਹੁਣ ਤੱਕ ਮਤਲਬ ਜੇ ਤੁਸੀਂ ਇਸ ਢੇਰੀ ਨੂੰ ਕੱਲ ਨੂੰ ਚੱਕੋਗੇ ਤਾਂ ਇਹ 'ਚ ਵੱਜੂਗਾ ਇੱਥੇ ਪਏ ਪਏ।
ਬਿਲਕੁਲ। ਵਾਧੇ ਪਏ, ਵਾਧਾ ਜੀ।
ਕਿਉਂਕਿ ਰਾਤ
ਇਹਦਾ ਸੋਲਾਂ ਸਤਾਰਾਂ ਹੋਏਗਾ ਜੀ ਸਾਰਾ ਹੀ।
ਵਾਧਾ ਜੀ।
ਹਾਂ, ਤਰੇਲ।
ਹਾਂ ਜੀ, ਹਾਂ।
ਤੇ ਡੀਬੀਟੀ ਵਗੈਰਾ ਅ, ਪ- ਪੈਸੇ ਆਈ ਜਾਂਦੇ ਨਾ?
ਵੀਹ ਵੀਹ ਤੱਕ ਕਰੋ ਜੀ।
ਪੈਸੇ ਹੋ ਜਾਂਦੇ।
ਨਾਲ ਦੀ ਨਾਲ ਆਉਂਦੇ, ਪੈਸੇ ਨਾਲ।
ਕਿਸੇ ਕਿਸਾਨ ਦਾ
ਵੀਹ ਤੱਕ ਕਰੋ, ਵੀਹ ਬਾਈ ਤੱਕ ਜੀ।
ਕਿਸੇ ਵੀ ਕਿਸਾਨ ਦਾ ਫੋਨ ਨਹੀਂ ਆਇਆ ਵੀ ਪੇਮੈਂਟ ਨਹੀਂ।
ਚਲੋ ਹੁਣ ਥੋੜੀ ਦੁਕਾਨ 'ਚ ਨਹੀਂ ਸੌਂਦੇ।
ਵੀਹ ਬਾਈ ਤੱਕ ਕਰ ਦਿਓ ਜੀ।
ਸੌਂਦੇ ਨਹੀਂ ਹੈ ਜੀ, ਅੱਗੇ ਤਾਂ ਤੁਹਾਨੂੰ ਵੀ ਜਾ ਕੇ ਨੀਂਦ
ਗੋਲ ਸਰਾਣੇ ਗੋਲ ਸਰਾਣੇ ਵਿਹਲੇ ਨੇ।
ਸਾਡੇ ਐਮਐਲਏ ਸਾਡੇ ਐਮਐਲਏ ਬੰਦੇ ਵਧੀਆ ਨੇ, ਸੁਣੋ ਆ, ਸਾਡੇ ਐਮਐਲਏ ਸਾਹਿਬ।
ਸੀਐਮ ਸਾਹਿਬ ਤੁਸੀਂ ਬਗਿਆ ਤੇ ਵੀ ਮੈਨੂੰ ਵੀ ਨੀਂਦ ਆ ਗਈ ਸੀ ਅੱਠਵੀਂ ਚ ਪੜ੍ਹਦੇ ਹੁੰਦੇ।
ਹਾਂਜੀ।
ਮੈਂ ਉਹ ਮੀਟਿੰਗ ਹਾਂਜੀ ਹਾਂਜੀ।
ਮੈਂ ਬਥੇਰਾ ਮੰਡੀ 'ਚ ਰਾਤਾਂ ਕੱਟੀਆਂ। ਗੋਲ ਸਰਾਣੇ ਤੇਰੇ
ਗੋਲ ਸਰਾਣੇ ਤੇ ਨੀਂਦ ਆ ਜਾਂਦੀ ਹੈ। ਤੁਸੀਂ ਸੀਐਮ
ਘਰੇ ਮਿਲਦੇ ਨਹੀਂ ਨਾ, ਘਰੇ ਗੋਲ ਸਰਾਣੇ ਮਿਲਦੇ ਨਹੀਂ ਨਾ।
ਤੁਹਾਡੇ ਨਾਲ ਮੀਟਿੰਗ 'ਚ ਮੈਂ ਪ੍ਰੈਸ ਸੈਕਟਰੀ ਪੰਜਾਬ ਦਾ, ਤੁਹਾਡੇ ਤਕਰੀਬਨ ਮੀਟਿੰਗ ਕਰਕੇ ਆਇਆ ਜੀ।
ਨਹੀਂ ਨਹੀਂ, ਵਧੀਆ।
ਗੱਲ ਦੱਸੋ ਤੁਹਾਡੇ।
ਮੈਂ ਕਿਹਾ ਚਲੋ ਦੇਖ ਆਣਾ।
ਹਾਂ, ਬਹੁਤ ਵਧੀਆ ਕਰਿਆ।
ਆ ਬੰਦੇ ਦੀ ਫੋਟੋ ਕਰਵਾ ਦੇ ਇੱਕ।
ਆ ਜਾਓ, ਆ
ਆ ਜਾਓ, ਆ ਜਾਓ, ਆ ਜਾਓ ਬੇਟਾ, ਆ ਜਾਓ, ਆ ਜਾਓ ਪੁੱਤਰ, ਆ ਜਾ, ਆ ਜਾ, ਆ ਜਾ।
ਚੱਲ
ਝੋਨੇ ਦਾ ਜਿਹੜਾ
ਯਾਰ, ਕੈਮਰਾ ਪਿੱਛੇ ਕਰ ਲੈ ਭਾਈ।
ਜੀਰੀ ਦਾ ਜਿਹੜਾ ਸੀਜ਼ਨ ਹੈ ਜੀ, ਉਹ ਇਸ ਵਕਤ ਪੀਕ ਤੇ ਹੈ।
ਪਿੱਛੇ ਕਰ ਲੈ ਯਾਰ ਬਾਈ।
ਤੇ ਮੈਂ ਅੱਜ ਮੰਡੀਆਂ ਦੇ ਵਿੱਚ ਆਇਆ ਹੈਗਾ, ਇੱਥੇ ਬੱਸੀ ਪਠਾਣਾ ਆਇਆ, ਮ, ਇਸ ਤੋਂ ਬਾਅਦ ਮੋਰਿੰਡੇ ਵੀ ਜਾਊਂਗਾ ਤੇ ਆੜ੍ਹਤੀਆਂ ਨਾਲ, ਕਿਸਾਨਾਂ ਨਾਲ, ਲੇਬਰ ਨਾਲ, ਸਾਰਿਆਂ ਨਾਲ ਗੱਲਬਾਤ ਹੋਈ ਹੈ ਜੀ। ਬੜਾ ਸਮੂਥਲੀ ਚੱਲ ਰਿਹਾ ਔਰ ਜਿਹੜੀ ਲਿਫਟਿੰਗ ਆ ਉਹ ਵੀ ਨੱਬੇ ਪਰਸੈਂਟ, ਮੈਨੂੰ ਡੀ ਸਾਹਿਬਾਂ ਨੇ ਦੱਸਿਆ ਕਿ ਨੱਬੇ ਪਰਸੈਂਟ ਲਿਫਟਿੰਗ ਵੀ ਹੋ ਗਈ ਤੇ ਮੋਇਸਚਰ ਵੀ ਹੁਣ ਥੋੜ੍ਹਾ ਜਿਹਾ, ਕਿਉਂਕਿ ਦਿਨ ਚੰਗੇ ਲੱਗ ਗਏ ਤਾਂ ਮੋਇਸਚਰ ਵੀ ਘੱਟ ਹੈ ਤੇ ਜ- ਜਿਹੜੇ ਮਾਪਦੰਡ ਨੇ ਮੋਇਸਚਰ ਦੇ, ਉਹਨਾਂ ਦੇ ਮੁਤਾਬਕ ਹੀ ਹੈ, ਸੋਲਾਂ ਸਤਾਰਾਂ ਚੱਲ ਰਿਹਾ। ਅਸੀਂ ਕੇਂਦਰ ਸਰਕਾਰ ਨੂੰ, ਉਹਨਾਂ ਦੀ ਟੀਮ ਆਈ ਸੀ, ਉਹਨਾਂ ਨੂੰ ਦਿਖਾਇਆ ਸੀਗਾ ਕਿ ਘੱਟੋ ਘੱਟ ਸਾਨੂੰ ਵੀਹ ਤੋਂ ਬਾਈ ਦੇ ਵਿੱਚ ਵਿੱਚ ਮੋਇਸਚਰ, ਕਿਉਂਕਿ ਆਉਣ ਵਾਲੇ ਦਿਨਾਂ 'ਚ ਤਰੇਲ ਹੋਰ ਪਊਗੀ ਤਾਂ ਮੋਇਸਚਰ ਦਾ ਸਾਨੂੰ ਦਿੱਕਤ ਨਾ ਆਵੇ, ਕਿਉਂਕਿ ਬਹੁਤ ਸੰਕਟ ਝੱਲ ਕੇ ਅਸੀਂ ਇਹ ਜਿਹੜਾ ਸੋਨਾ ਹੀ ਹੈ ਉਗਾ ਕੇ ਦੇ ਰਹੇ ਹਾਂ ਤੇ ਕਿਉਂਕਿ ਫੂਡ ਬਾਲ ਦੇ ਵਿੱਚ ਚਾਲੀ ਪਰਸੈਂਟ ਤੋਂ ਵੱਧ ਅ, ਜਿਹੜਾ ਸਾਡਾ ਹਿੱਸਾ ਹੁੰਦਾ ਪੰਜਾਬ ਦਾ।
ਹੜ੍ਹਾਂ ਦੇ ਸੰਕਟ ਦੇ ਬਾਵਜੂਦ ਵੀ, ਇੰਨਾ ਮੌਸਮ ਦੀ ਕਰਵਟ ਦੇ ਬਾਵਜੂਦ ਵੀ, ਝਾੜ ਵੀ ਘਟ ਗਿਆ ਤੇ ਝਾੜ ਘਟਣ ਦੇ ਬਾਵਜੂਦ ਵੀ ਅਸੀਂ ਇੱਕ ਲੱਖ ਸੱਤਰ ਹਜ਼ਾਰ ਤੋਂ ਉੱਪਰ, ਇੱਕ ਲੱਖ ਸੱਤਰ ਹਜ਼ਾਰ ਲੱਖ, ਇੱਕ ਸੌ ਸੱਤਰ ਲੱਖ, ਇੱਕ ਸੌ ਸੱਤਰ ਲੱਖ ਮੀਟ੍ਰਿਕ ਟਨ ਅਸੀਂ ਫੂਡ ਬਾਲ 'ਚ ਦੇਵਾਂਗੇ। ਸੋ ਇਸ ਕਰਕੇ ਮੈਂ ਕਿਸਾਨਾਂ ਨਾਲ ਵੀ ਗੱਲ ਕੀਤੀ ਹੈ, ਉਹ ਕਹਿੰਦੇ ਵੀ ਪੈਸੇ ਜਿਹੜੇ ਨੇ ਉਹ ਚੌਵੀ ਘੰਟਿਆਂ ਦੇ ਵਿੱਚ ਵਿੱਚ ਸਾਡੇ ਖਾਤਿਆਂ 'ਚ ਆ ਰਹੇ ਨੇ। ਤੇ ਆੜ੍ਹਤੀਆਂ ਨਾਲ ਵੀ ਗੱਲ ਕੀਤੀ ਹੈ, ਉਹਨਾਂ ਨੇ ਵੀ ਦੱਸਿਆ ਕਿ ਪਹਿਲਾਂ ਜਿਹੜੇ ਕਿਸਾਨ ਸੀਗੇ ਉਹਨਾਂ ਨੂੰ ਰਾਤਾਂ ਕੱਟਣੀਆਂ ਪੈਂਦੀਆਂ ਸੀ ਤੇ ਹੁਣ ਉਹ ਕਹਿੰਦੇ ਵੀ ਬਹੁਤ ਘੱਟ ਇਸ ਤਰ੍ਹਾਂ ਦੇ ਕਿਸਾਨ ਹੋਣਗੇ ਜਿਨ੍ਹਾਂ ਨੂੰ ਕੋਈ ਹਰੀ ਵੱਢ ਲਈ ਜਾਂ ਕੋਈ ਕੱਚਾ ਦਾਣਾ ਰਹਿ ਗਿਆ, ਉਹਦਾ ਕੁਝ ਕਹਿ ਨਹੀਂ ਸਕਦੇ, ਪਰ ਨਾਲ ਦੀ ਨਾਲ ਵਿਕ ਵੀ ਰਹੀ ਹੈ ਤੇ ਨਾਲ ਦੀ ਨਾਲ ਤੁਲ ਵੀ ਰਹੀ ਹੈ। ਤੇ ਅੱਗੇ ਸ਼ੈਲਰਾਂ ਦੇ ਵਿੱਚ ਵੀ ਸਪੇਸ ਹੈਗੀ ਹੈ ਤੇ ਸਮੂਥਲੀ ਚੱਲ ਰਿਹਾ ਸਾਰਾ ਕੰਮ।
ਇੱਕ ਸੀਐਮ ਸਾਹਿਬ, ਹਰਿਆਣਾ ਸਿਵਲ ਹਸਪੀਟਲ ਹੈ ਜੀ, ਲੰਬੇ ਅਰਸੇ ਤੋਂ ਨਾ ਤਾਂ ਅਪਗ੍ਰੇਡ ਹੋਇਆ ਜੀ, ਕਿਸੇ ਸਰਕਾਰ ਨੇ ਧਿਆਨ ਨਹੀਂ ਦਿੱਤਾ। ਹੁਣ ਵੀ ਇੱਥੇ ਡਾਕਟਰਾਂ ਦੀ ਕਮੀ ਹੈ, ਐਮਰਜੈਂਸੀ ਦੇ ਵਿੱਚ ਡਾਕਟਰ ਹੀ ਨਹੀਂ ਹੁੰਦੇ ਜੀ, ਲੋਕ ਬੜੇ ਪਰੇਸ਼ਾਨ ਹੁੰਦੇ ਆ।
ਦੇਖੋ, ਹੈਲਥ ਤੇ ਸਾਡੀ ਪ੍ਰਾਇੋਰਟੀ ਹੈ। ਆਮ ਆਦਮੀ ਕਲੀਨਿਕ ਹੋ ਗਏ ਅੱਠ ਸੌ ਇਕਿਆਸੀ ਦੇ ਨੇੜੇ, ਹੁਣ ਆਉਣ ਵਾਲੇ ਦਿਨਾਂ 'ਚ ਦੋ ਸੌ ਹੋਰ ਹੋ ਜਾਊਗਾ, ਹਜ਼ਾਰ ਤੋਂ ਉੱਪਰ ਆਮ ਆਦਮੀ ਕਲੀਨਿਕ ਹੋ ਜਾਣਗੇ, ਤਾਂ ਕਿ ਹਸਪਤਾਲਾਂ 'ਤੇ ਡਿਪੈਂਡੇਬਿਲਟੀ ਜਿਹੜੀ ਹੈ ਘਟੇ। ਨਹੀਂ ਤਾਂ ਹਰ ਗੱਲ ਵਾਸਤੇ ਸਿਵਲ 'ਚ ਜਾਂ ਚੰਡੀਗੜ੍ਹ ਭੇਜ ਦਿੰਦੇ ਹਰ ਛੋਟੀ ਜਿਹੀ ਬਿਮਾਰੀ ਵਿੱਚ ਵੀ। ਮਤਲਬ ਚਾਰ ਕਰੋੜ ਤੋਂ ਵੱਧ ਜਿਹੜੀ ਫੁੱਟਫਾਲ ਉੱਥੇ ਹੋ ਗਈ। ਤੇ ਕਈ ਬੰਦੇ ਸੋਚਦੇ ਹੋਣਗੇ ਵੀ ਆਬਾਦੀ ਤਾਂ ਤਿੰਨ ਕਰੋੜ ਹੈ, ਸਵਾ ਤਿੰਨ ਕਰੋੜ, ਕਈ ਬੰਦੇ ਦੋ ਦੋ ਵਾਰੀ ਵੀ ਜਾਏ, ਤਿੰਨ ਤਿੰਨ ਵਾਰੀ ਵੀ ਜਾਏ, ਤਾਂ ਫੁੱਟਫਾਲ ਦਾ ਮਤਲਬ ਹੋ ਗਿਆ ਉਹ ਕਿੰਨੀ ਵਾਰੀ ਜਾਇਆ। ਤੇ ਬਾਕੀ ਅਸੀਂ ਹਸਪਤਾਲ ਜਿਹੜੇ ਨੇ ਉਹਨਾਂ ਨੂੰ ਅਪਗ੍ਰੇਡ ਕਰ ਰਹੇ ਹਾਂ। ਡੇਰਾ ਬੱਸੀ ਪਠਾਣਾ ਦੀ ਵੀ ਵਾਰੀ ਆਊਗੀ ਔਰ ਜਿੱਥੇ ਜਿੱਥੇ ਜਿਹੜੇ ਜਿਹੜੇ ਇਲਾਕੇ 'ਚ ਮਤਲਬ ਕਰਦੇ ਆਉਂਦੇ ਹਾਂ, ਜਿਸ ਤਰ੍ਹਾਂ ਤੁਸੀਂ ਆਪ ਹੀ ਆਪਣੇ ਸਵਾਲ 'ਚ ਹੀ ਜਵਾਬ ਦਿੱਤਾ ਕਿ ਲੰਬੇ ਸਮੇਂ ਤੋਂ ਬਿਲਕੁਲ ਹੀ ਇਗਨੋਰ ਕੀਤਾ ਪਿਆ ਸੀਗਾ ਹੈਲਥ ਸਿਸਟਮ।
ਤੁਹਾਡੇ ਤੋਂ ਉਮੀਦਾਂ
ਅਸੀਂ ਨਹੀਂ, ਉਮੀਦਾਂ ਹੈਗੀਆਂ ਹਜੇ ਵੀ ਇੱਥੇ ਆ, ਸੀ ਕਿਉਂ ਲਾਉਂਦੇ, ਉਮੀਦਾਂ ਹੈਗੀਆਂ ਨੇ ਹਜੇ ਵੀ ਤੇ ਅਸੀਂ ਪੂਰੀਆਂ ਕਰਾਂਗੇ। ਤੇ ਹਸਪੀਟਲ ਨੂੰ ਅਪਗ੍ਰੇਡ ਕਰ ਰਹੇ ਹਾਂ ਔਰ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਕਿਸੇ ਨੂੰ ਪਹਿਲੀ ਗੱਲ ਤਾਂ ਕੈਂਪ ਲਾ ਕੇ, ਮੈਡੀਕਲ ਕੈਂਪ ਲਾ ਕੇ ਕਿਸੇ ਨੂੰ ਹਰ ਗੱਲ ਛੋਟੀ ਜੀ ਬਿਮਾਰੀ ਪਿੱਛੇ ਲਾਈਨਾਂ 'ਚ ਨਾ ਲੱਗਣਾ ਪਵੇ। ਜਿੰਨੇ ਵੀ ਤਹਿਸੀਲ ਦੇ ਜਾਂ ਜ਼ਿਲ੍ਹੇ ਦੇ ਹਸਪਤਾਲ ਨੇ, ਉੱਥੇ ਸੀ ਐਮ ਓਜ਼ ਨੂੰ, ਐਸ ਐਮ ਓਜ਼ ਨੂੰ ਅਸੀਂ ਆਰਡਰ ਕੀਤੇ ਨੇ ਕਿ ਕੋਈ ਵੀ ਦਵਾਈ ਜਿਹੜੀ ਹੈ ਬਾਹਰੋਂ ਨਾ ਲਿਖੀ ਜਾਵੇ। ਜੇ ਬਾਹਰੋਂ ਦਵਾਈ ਮੰਗਾਉਣੀ ਹੈ ਤਾਂ ਫਿਰ ਡਾਕਟਰ ਆਪ ਲੈ ਕੇ ਆਵੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਉਹ ਕੋਈ ਲੁੱਟ ਹੋਵੇ ਇਸ ਤਰ੍ਹਾਂ ਦੀ। ਤੇ ਸਾਨੂੰ ਦੱਸੋ ਕਿ ਕਿਹੜੀ ਦਵਾਈ ਨਹੀਂ ਹੈਗੀ ਤਾਂ ਅਸੀਂ ਉਹ ਦਵਾਈ ਜਿਹੜੀ ਅਵੇਲੇਬਲ ਕਰਾਂਗੇ।
ਸੀਐਮ ਸਾਹਿਬ, ਪੰਜਾਬ ਸਰਕਾਰ ਨੂੰ ਵਧੀਆ ਉਪਰਾਲੇ ਕੀਤੇ ਨੇ ਸਿੱਖਿਆ ਕ੍ਰਾਂਤੀ ਨੂੰ ਲੈ ਕੇ, ਤੇ ਹੋਰ ਕੀ ਅੱਗੇ ਉਪਰਾਲਾ ਕੀਤਾ ਜੀ?
ਸੀਐਮ ਸਾਹਿਬ ਇੱਕ
ਦੇਖੋ ਦੇਖੋ ਐਜੂਕੇਸ਼ਨ ਐਜੂਕੇਸ਼ਨ ਵਾਲੇ ਪਾਸਿਓਂ ਮੈਂ ਹੁਣੀ ਸਕੂਲ ਆਫ ਐਮੀਨੈਂਸ ਸੂਬੇਦਾਰ ਮੇਵਾ ਸਿੰਘ ਜਿਹੜਾ ਆਪਣੇ ਇੱਧਰ ਬੱਸੀ ਪਠਾਣਾ road ਤੇ ਹੀ ਹੈ,
ਚਲੋ ਠੀਕ ਹੈ, thank you ਜੀ।
ਜੀ।
ਹਾਂ, thank you, thank
ਉੱਥੇ ਜਾ ਕੇ ਆਏ ਆ। ਬੱਚੇ physics ਪੜ੍ਹ ਰਹੇ ਨੇ, ਬੱਚੇ ਕਾਮਰਸ ਪੜ੍ਹ ਰਹੇ ਨੇ, ਬਾਇਓ ਬਾਇਓਲੋਜੀ ਦੀਆਂ ਕਲਾਸਾਂ ਲੱਗ ਰਹੀਆਂ ਤੇ ਆਲੇ ਦੁਆਲੇ ਦੇ ਪਿੰਡਾਂ ਤੋਂ ਬੱਚੇ ਆ ਰਹੇ ਨੇ ਔਰ ਸਰਕਾਰੀ ਸਕੂਲਾਂ ਦੇ ਰਿਜ਼ਲਟ ਅੱਛੇ ਆ ਰਹੇ ਨੇ।
ਨਹੀਂ ਨਹੀਂ, ਕੋਈ ਗੱਲ
ਸਾਡੇ ਬੱਚੇ ਜਿਹੜੇ ਨੇ ਉਹ J E advance, J E main, N E T ਹੈ ਨਾ, ਵੱਡੇ ਵੱਡੇ ਜਿਹੜੇ ਕੰਪੀਟੀਸ਼ਨ ਦੇ ਐਗਜ਼ਾਮ ਨੇ ਉਹ ਕਲੀਅਰ ਕਰ ਰਹੇ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ। ਸੋ ਇੱਕ ਮਿੰਟ, ਸੋ ਆਉਣ ਵਾਲੇ ਦਿਨਾਂ 'ਚ ਹੋਰ ਜਿਹੜਾ ਐਜੂਕੇਸ਼ਨ ਸਿਸਟਮ ਹੈ ਉਹਨੂੰ ਹੋਰ ਅਪਗ੍ਰੇਡ ਕਰਾਂਗੇ ਔਰ ਸਾਡੇ ਅਧਿਆਪਕਾਂ ਨੂੰ ਅਸੀਂ ਫਿਨਲੈਂਡ ਜਾਂ ਸਿੰਗਾਪੁਰ ਦੀਆਂ ਬੈਸਟ ਅਕੈਡਮੀਜ਼ ਜਿਹੜੀਆਂ ਨੇ, ਲੇਟੈਸਟ ਤਰੀਕੇ ਜਿਹੜੇ ਪੜ੍ਹਾਉਣ ਦੇ ਉਹ ਸਿਖਾ ਸਿਖਾ ਕੇ ਲਿਆਉਂਦੇ ਹਾਂ।
ਸੀਐਮ ਸਾਹਿਬ ਇੱਕ।
ਆਈ I am Ahmedabad ਵੀ ਭੇਜਦੇ ਹਾਂ ਬੱਚਿਆਂ ਨੂੰ ਤੇ ਟੀਚਰਾਂ ਨੂੰ। ਤੇ ਬਾਕੀ ਦਸ ਲੱਖ ਰੁਪਇਆ ਪਰ ਫੈਮਿਲੀ ਜਿਹੜਾ ਸਿਹਤ ਬੀਮਾ ਜਿਹੜਾ ਉਹ ਬਸ ਆਉਣ ਵਾਲੇ ਦਿਨਾਂ 'ਚ ਸ਼ੁਰੂ ਹੋ ਜਾਊਗਾ, ਉਹਦੀ ਰਜਿਸਟ੍ਰੇਸ਼ਨ ਚੱਲ ਰਹੀ ਹੈ, ਠੀਕ ਹੈ ਨਾ?
ਸਿਹਤ ਵਿਭਾਗ, ਸਿਹਤ ਬੀਮਾ ਜੀ।
ਤੇ ਦਸ ਲੱਖ ਰੁਪਏ ਤੱਕ ਤੁਹਾਨੂੰ ਕੋਈ ਦਿੱਕਤ ਕਿਸੇ ਕਿਸਮ ਦੀ ਨਹੀਂ ਆਉਣੀ। ਹੈਲਥ, ਐਜੂਕੇਸ਼ਨ, ਇਨਫਰਾਸਟ੍ਰਕਚਰ, ਬਿਜਲੀ ਦਾ ਪਹਿਲਾਂ ਹੀ ਆ ਖੜੇ ਨੇ, ਦਿਨੇ ਬਿਜਲੀ ਆਉਂਦੀ ਹੈ ਤੇ ਬਿਜਲੀ ਦੀ ਕੋਈ ਕਮੀ ਨਹੀਂ।
ਨਹੀਂ ਨਹੀਂ, ਬਹੁਤ ਵਧੀਆ ਰਿਹਾ।
ਸੀਜ਼ਨ ਤਾਂ ਲੰਘ ਗਿਆ, ਪਰ ਫਿਰ ਵੀ ਅਸੀਂ ਕਹਿੰਦੇ ਹਾਂ ਕਿ ਕੋਈ ਕਿਸੇ ਨੇ ਆਲੂ ਬੀਜੇ ਹੈ, ਕਿਸੇ ਨੇ ਕੋਈ ਹੋਰ ਫਸਲ ਬੀਜੀ ਹੋਈ ਜਿਹਦਾ ਲੋੜ ਹੈ ਪਾਣੀ ਦੀ, ਬਿਜਲੀ ਦੀ ਕੋਈ ਦਿੱਕਤ ਨਹੀਂ ਕਿਸੇ ਕਿਸਮ ਦੀ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਸਕੀਮਾਂ ਜਿਹੜੀਆਂ ਅਸੀਂ ਵਾਅਦੇ ਵੀ ਕੀਤੇ ਸੀ, ਬਿਨਾਂ ਗਰੰਟੀਆਂ ਤੋਂ ਵੀ ਕਈ ਗਰੰਟੀਆਂ ਪੂਰੀਆਂ ਕਰਤੀਆਂ, ਗਰੰਟੀਆਂ ਤਾਂ ਕਰਨੀਆਂ ਕਰਨੀਆਂ ਨੇ ਪੂਰੀਆਂ। ਜਦੋਂ ਤੱਕ ਅਸੀਂ ਦੁਬਾਰਾ ਪਬਲਿਕ 'ਚ ਜਾਵਾਂਗੇ ਤਾਂ ਸਾਰਾ ਹਿਸਾਬ ਲੈ ਕੇ ਜਾਵਾਂਗੇ, ਰਿਪੋਰਟ ਕਾਰਡ ਲੈ ਕੇ ਜਾਵਾਂਗੇ।
Thank you sir.
ਠੀਕ ਹੈ।
ਭਾਜੀ।